ਬਜ਼ੁਰਗਾਂ ਦੇ ਦੱਸੇ ਹੋਏ ਬਿਹਤਰੀਨ ਨੁਸਖੇ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਅਪਣਾਓ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਨੰਬਰ 1, ਸਵੇਰੇ ਉੱਠਦੇ ਹੀ ਗੁਨਗੁਨੇ ਪਾਣੀ ਵਿੱਚ ਨਿੰਬੂ ਅਤੇ ਸ਼ਹਿਦ ਮਿਲਾ ਕੇ ਪੀਓ। ਨੰਬਰ 2, ਹਰ ਖਾਣੇ ਤੋਂ ਪਹਿਲਾਂ ਇੱਕ ਗਲਾਸ ਪਾਣੀ ਜ਼ਰੂਰ ਪੀਓ, ਅੱਧੇ ਘੰਟੇ ਦਾ ਗੈਪ ਰੱਖੋ। ਨੰਬਰ 3, ਰਾਤ ਨੂੰ ਸੌਣ ਤੋਂ ਪਹਿਲਾਂ ਹਲਕੇ ਗਰਮ ਦੁੱਧ ਵਿੱਚ ਹਲਦੀ ਪਾ ਕੇ ਪੀਓ। ਨੰਬਰ 4, ਇੱਕ ਹਫ਼ਤੇ ਵਿੱਚ 2 ਵਾਰ ਫਲ ਜ਼ਰੂਰ ਖਾਓ, ਸਿਹਤ ਲਈ ਚੰਗੇ ਹੁੰਦੇ ਹਨ। ਨੰਬਰ 5, ਦਿਨ ਵਿੱਚ ਕਮ ਤੋਂ ਕਮ 30 ਮਿੰਟ ਯੋਗਾ ਜਾਂ ਕਸਰਤ ਜ਼ਰੂਰ ਕਰੋ। ਨੰਬਰ 6, ਤਾਜ਼ੇ ਫਲਾਂ ਅਤੇ ਸਬਜ਼ੀਆਂ ਨੂੰ ਆਪਣੇ ਖਾਣੇ ਵਿੱਚ ਜ਼ਰੂਰ ਸ਼ਾਮਲ ਕਰੋ। ਨੰਬਰ 7, ਕਣਕ ਦੇ ਆਟੇ ਦੀ ਜਗ੍ਹਾ ਮਿਸ਼ਰਤ ਆਟੇ ਦੀ ਵਰਤੋਂ ਕਰੋ। ਨੰਬਰ 8, ਗ੍ਰੀਨ ਟੀ ਦਾ ਸੇਵਨ ਦਿਨ ਵਿੱਚ 2 ਵਾਰ ਜ਼ਰੂਰ ਕਰੋ। ਨੰਬਰ 9, ਰੋਜ਼ਾਨਾ ਸਵੇਰੇ ਨਿੱਘੇ ਪੇਟ ਤੁਲਸੀ ਦੇ ਪੱਤਿਆਂ ਨੂੰ ਚਬਾਓ। ਨੰਬਰ 10, ਚੀਨੀ ਦਾ ਸੇਵਨ ਘੱਟ ਤੋਂ ਘੱਟ ਕਰੋ, ਸਿਹਤ ਲਈ ਨੁਕਸਾਨਦਾਇਕ ਹੁੰਦਾ ਹੈ। ਨੰਬਰ 11, ਖਾਣੇ ਵਿੱਚ ਨਮਕ ਦੀ ਮਾਤਰਾ ਸੰਤੁਲਿਤ ਰੱਖੋ। ਨੰਬਰ 12, ਤਲੀਆਂ ਹੋਈਆਂ ਚੀਜ਼ਾਂ ਨੂੰ ਘੱਟ ਤੋਂ ਘੱਟ ਸੇਵਨ ਕਰੋ। ਨੰਬਰ 13, ਰੋਜ਼ਾਨਾ 8-10 ਗਲਾਸ ਪਾਣੀ ਦੇ ਜ਼ਰੂਰ ਪੀਓ, ਸਿਹਤ ਲਈ ਬਹੁਤ ਹੀ ਚੰਗੇ ਹੁੰਦੇ ਹਨ। ਨੰਬਰ 14, ਰਾਤ ਦੇ ਖਾਣੇ ਤੋਂ ਤੁਰੰਤ ਬਾਅਦ ਨਾ ਸੌਵੋ, 15-20 ਮਿੰਟ ਪੈਦਲ ਚੱਲ ਕੇ ਫਿਰ ਸੌਵੋ। ਨੰਬਰ 15, ਤਾਜ਼ੇ ਜੂਸ ਨੂੰ ਪੈਕਡ ਜੂਸ ਤੋਂ ਜ਼ਿਆਦਾ ਤਰਜੀਹ ਦਿਓ। ਨੰਬਰ 16, ਬਦਾਮ, ਅਖਰੋਟ ਅਤੇ ਕਿਸ਼ਮਿਸ਼ ਨੂੰ ਰੋਜ਼ਾਨਾ ਸੇਵਨ ਕਰੋ, ਇਹਨਾਂ ਵਿੱਚ ਭਰਪੂਰ ਨਿਊਟ੍ਰੀਐਂਟਸ ਹੁੰਦੇ ਹਨ। ਨੰਬਰ 17, ਮੌਸਮ ਦੇ ਮੁਤਾਬਕ ਫਲ ਅਤੇ ਸਬਜ਼ੀਆਂ ਨੂੰ ਖਾਓ। ਨੰਬਰ 18, ਰੋਜ਼ਾਨਾ ਇੱਕ ਗਲਾਸ ਛਾਛ ਜ਼ਰੂਰ ਪੀਓ। ਨੰਬਰ 19, ਗਰਮੀਆਂ ਵਿੱਚ ਹਲਕਾ ਪਾਣੀ ਜਾਂ ਨਾਰੀਅਲ ਪਾਣੀ ਜ਼ਰੂਰ ਪੀਓ। ਨੰਬਰ 20, ਖਾਣੇ ਵਿੱਚ ਸਰੀਰਕ ਜ਼ਰੂਰਤ ਮੁਤਾਬਕ ਕੈਲਰੀ ਲਵੋ, ਨਹੀਂ ਤਾਂ ਮੋਟਾਪਾ ਵੱਧ ਸਕਦਾ ਹੈ। ਨੰਬਰ 21, ਰਾਤ ਨੂੰ ਜਲਦੀ ਸੋਵੋ ਅਤੇ ਸਵੇਰੇ ਜਲਦੀ ਉੱਠਣ ਦੀ ਆਦਤ ਪਾਓ। ਨੰਬਰ 22, ਦਿਨ ਦੀ ਸ਼ੁਰੂਆਤ ਸੂਰਜ ਦੀ ਰੋਸ਼ਨੀ ਨਾਲ ਕਰੋ। ਨੰਬਰ 23, ਮਠਿਆਈ ਅਤੇ ਮਿੱਠੀਆਂ ਚੀਜ਼ਾਂ ਘੱਟ ਘੱਟ ਸੇਵਨ ਕਰੋ। ਨੰਬਰ 24, ਸ਼ਰਾਬ ਤੋਂ ਦੂਰ ਰਹੋ। ਨੰਬਰ 25, ਬਾਹਰਲੇ ਜੰਕ ਫੂਡ ਦਾ ਸੇਵਨ ਘੱਟ ਕਰੋ। ਨੰਬਰ 26, ਹਫ਼ਤੇ ਵਿੱਚ 2 ਵਾਰ ਡਿਟੌਕਸ ਜਲ ਜ਼ਰੂਰ ਪੀਓ। ਨੰਬਰ 27, ਰੋਜ਼ਾਨਾ ਆਪਣੇ ਭਾਰ ਦਾ ਪਤਾ ਕਰੋ, ਇਸ ਨਾਲ ਭਾਰ ਵਧਣ ਦੀ ਕਿਰਿਆ ਦਾ ਪਤਾ ਲੱਗ ਜਾਂਦਾ ਹੈ। ਨੰਬਰ 28, ਆਪਣੀ ਡਾਈਟ ਵਿੱਚ ਫਾਈਬਰ ਸ਼ਾਮਲ ਕਰੋ, ਡਾਈਜੈਸਟਿਵ ਸਿਸਟਮ ਲਈ ਚੰਗੇ ਹੁੰਦੇ ਹਨ। ਨੰਬਰ 29, ਭੋਜਨ ਖਾਣ ਤੋਂ ਬਾਅਦ 15 ਮਿੰਟ ਤੱਕ ਚੱਲੋ, ਖਾਣਾ ਜਲਦੀ ਪਚ ਜਾਂਦਾ ਹੈ। ਨੰਬਰ 30, ਮਸਾਲਿਆਂ ਵਾਲੇ ਭੋਜਨ ਨੂੰ ਸੰਤੁਲਿਤ ਤਰੀਕੇ ਨਾਲ ਸੇਵਨ ਕਰੋ। ਨੰਬਰ 31, ਘਰ ਦੇ ਬਣੇ ਹੋਏ ਭੋਜਨ ਨੂੰ ਤਰਜੀਹ ਦਿਓ।
ਨੰਬਰ 32, ਪੀਜ਼ਾ, ਬਰਗਰ ਆਦਿ ਜੰਕ ਫੂਡ ਘੱਟ ਖਾਓ, ਇਸ ਨਾਲ ਮੋਟਾਪਾ ਵੱਧਦਾ ਹੈ। ਨੰਬਰ 33, ਬਦਾਮ ਨੂੰ ਪਾਣੀ ਵਿੱਚ ਭਿਉਂ ਕੇ ਖਾਓ। ਨੰਬਰ 34, ਚਾਹ ਦੀ ਜਗ੍ਹਾ ਕਾਫੀ ਦੀ ਮਾਤਰਾ ਘੱਟ ਰੱਖੋ। ਨੰਬਰ 35, ਰੋਜ਼ਾਨਾ 10-12 ਘੰਟਿਆਂ ਦਾ ਉਪਵਾਸ ਯਾਨੀ ਕਿ ਵਰਤ ਰੱਖੋ। ਨੰਬਰ 36, ਸਦਾ ਹੀ ਛੋਟੇ ਮੀਲ ਖਾਓ। ਨੰਬਰ 37, ਗੰਨੇ ਦੇ ਰਸ ਨੂੰ ਅਸੀਂ ਪੀਣ ਵਾਲਾ ਦਿਨ ਤੇ ਚੰਗੇ ਸਮਝਦੇ ਹਾਂ। ਨੰਬਰ 38, ਮੂਲੀ ਨੂੰ ਕੱਚੇ ਹੀ ਰੂਪ ਵਿੱਚ ਖਾਓ। ਨੰਬਰ 39, ਸੜਕਾਂ 'ਤੇ ਲੱਗੇ ਸਟਾਲ ਭੋਜਨ ਵਾਲੇ ਨਾ ਖਾਓ। ਨੰਬਰ 40, ਪਲਾਸਟਿਕ ਦੀ ਬੋਤਲ ਦੀ ਬਜਾਏ ਪਿੱਤਲ ਜਾਂ ਤਾਂਬੇ ਦੇ ਬਰਤਨਾਂ ਨੂੰ ਵਰਤੋ। ਨੰਬਰ 41, ਸਵੇਰੇ ਉੱਠ ਕੇ 2 ਲਸਣ ਦੀਆਂ ਕਲੀਆਂ ਚਬਾਓ, ਇੱਕ ਗਲਾਸ ਨਿੰਬੂ ਪਾਣੀ ਪੀਓ। ਨੰਬਰ 42, ਖਾਣੇ ਦੇ ਨਾਲ ਹਮੇਸ਼ਾ ਹਰੀ ਮਿਰਚ ਖਾਓ, ਇਸ ਨਾਲ ਮੈਟਾਬੋਲਿਜ਼ਮ ਫਾਸਟ ਹੁੰਦਾ ਹੈ। ਨੰਬਰ 43, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਝੜਦੇ ਹਨ ਤਾਂ ਇਹ ਤੁਹਾਡੇ ਸਰੀਰ ਵਿੱਚ ਤਾਂਬੇ ਦੀ ਕਮੀ ਦਾ ਸੰਕੇਤ ਹੁੰਦਾ ਹੈ। ਨੰਬਰ 44, ਦਸਤ ਹੋਣ ਦੇ ਸਮੇਂ ਦੁੱਧ ਅਤੇ ਉਸ ਤੋਂ ਬਣੀਆਂ ਚੀਜ਼ਾਂ ਨਾ ਵਰਤੋ। ਨੰਬਰ 45, ਸਰਦੀਆਂ ਵਿੱਚ ਫਲਾਂ ਅਤੇ ਹਰੀਆਂ ਸਬਜ਼ੀਆਂ ਦਾ ਸੇਵਨ ਜ਼ਿਆਦਾ ਕਰੋ, ਇਸ ਨਾਲ ਤੰਦਰੁਸਤੀ ਆਉਂਦੀ ਹੈ। ਨੰਬਰ 46, ਸ਼ੂਗਰ ਲੈਵਲ ਨੂੰ ਕੰਟਰੋਲ ਕਰਨ ਲਈ ਪਾਲਕ ਦਾ ਜੂਸ ਬਣਾ ਕੇ ਪੀਓ। ਨੰਬਰ 47, ਜੇਕਰ ਚਿਰਾਗਾਂ ਵਿੱਚ ਸਰ੍ਹੋਂ ਦਾ ਤੇਲ ਪਾ ਦਿੱਤਾ ਜਾਵੇ ਤਾਂ ਚਿਰਾਗ ਲੰਬੇ ਸਮੇਂ ਤੱਕ ਜਲਦੇ ਰਹਿੰਦੇ ਹਨ। ਨੰਬਰ 48, ਮੂਲੀ ਨੂੰ ਕੱਟ ਕੇ ਗਰਮ ਪਾਣੀ ਦੇ ਨਾਲ ਖਾਣ ਨਾਲ ਨੱਕ ਦੀ ਐਲਰਜੀ ਦੂਰ ਹੁੰਦੀ ਹੈ। ਨੰਬਰ 49, ਜ਼ੁਕਾਮ ਹੋਣ ਦੇ ਸਮੇਂ ਦਹੀਂ ਵਿੱਚ ਗੁੜ ਅਤੇ ਕਾਲੀ ਮਿਰਚ ਮਿਲਾ ਕੇ ਖਾਓ। ਨੰਬਰ 50, ਨਹਾਉਣ ਤੋਂ ਪਹਿਲਾਂ ਵਾਲਾਂ ਵਿੱਚ ਤੇਲ ਲਗਾਉਣ ਨਾਲ ਵਾਲ ਜਲਦੀ ਸਫੇਦ ਨਹੀਂ ਹੁੰਦੇ। ਨੰਬਰ 51, ਰੋਜ਼ਾਨਾ ਗਰਮ ਦੁੱਧ ਵਿੱਚ ਸੌਂਫ ਪਾ ਕੇ ਪੀਣ ਨਾਲ ਹਾਜ਼ਮਾ ਠੀਕ ਰਹਿੰਦਾ ਹੈ। ਨੰਬਰ 52, ਖਜੂਰ ਨੂੰ ਉਬਾਲ ਕੇ ਉਸ ਦਾ ਪਾਣੀ ਪੀਣ ਨਾਲ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਂਦਾ ਹੈ। ਨੰਬਰ 53, ਮਿਸ਼ਰੀ ਸਿਹਤ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਨੰਬਰ 54, ਛੋਟੀ ਮੂਲੀ ਖਾਣ ਨਾਲ ਹਾਜ਼ਮਾ ਠੀਕ ਰਹਿੰਦਾ ਹੈ। ਨੰਬਰ 55, ਆਲੂ ਦਾ ਜ਼ਿਆਦਾ ਸੇਵਨ ਪੇਟ ਵਧਾਉਣ ਦੇ ਕਾਰਨ ਬਣ ਸਕਦਾ ਹੈ। ਨੰਬਰ 56, ਵੱਡੀ ਇਲਾਇਚੀ ਨੂੰ ਦੁੱਧ ਵਿੱਚ ਮਿਲਾ ਕੇ ਪੀਣ ਨਾਲ ਸਰੀਰ ਸਵਰਤ ਰਹਿੰਦਾ ਹੈ। ਨੰਬਰ 57, ਸਰਦੀਆਂ ਵਿੱਚ ਆਂਵਲੇ ਦਾ ਸੇਵਨ ਕਰੋ।
ਨੰਬਰ 58, ਬਾਜਰੇ ਦੇ ਆਟੇ ਦੀ ਰੋਟੀ ਖਾਓ। ਨੰਬਰ 59, ਖੱਟੇ ਫਲ ਦੁਪਹਿਰ ਦੇ ਸਮੇਂ ਖਾਓ। ਨੰਬਰ 60, ਮੂਲੀ ਨੂੰ ਸਰ੍ਹੋਂ ਦੇ ਤੇਲ ਵਿੱਚ ਪਕਾ ਕੇ ਕੰਨ ਦਰਦ ਲਈ ਕਾਫੀ ਵਰਤ ਹੁੰਦਾ ਹੈ। ਨੰਬਰ 61, ਸਵੇਰੇ ਦੌੜ ਲਗਾਉਣ ਜਾਂ ਤੇਜ਼ ਚੱਲਣ ਨਾਲ ਸਰੀਰ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਨੰਬਰ 62, ਹਰੀ ਮਿਰਚ ਖਾਣ ਨਾਲ ਕੈਂਸਰ ਤੋਂ ਬਚਾਅ ਹੁੰਦਾ ਹੈ। ਨੰਬਰ 63, ਅਲਸੀ ਦੇ ਪੱਤਿਆਂ ਦਾ ਕਾਹਵਾ ਪੀਣ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ 64, ਸੁੱਕੇ ਪਾਨ ਦੇ ਪੱਤਿਆਂ ਦਾ ਚੂਰਨ ਸ਼ਹਿਦ ਵਿੱਚ ਮਿਲਾ ਕੇ ਖਾਣ ਨਾਲ ਮੂੰਹ ਦੇ ਛਾਲੇ ਠੀਕ ਹੁੰਦੇ ਹਨ। ਨੰਬਰ 65, ਸਵੇਰੇ ਅੱਖਾਂ ਉੱਤੇ ਪਾਣੀ ਦੇ ਛਿੱਟੇ ਮਾਰੋ। ਨੰਬਰ 66, ਪਿਆਜ਼ ਤੇ ਨਿੰਬੂ ਲਗਾ ਕੇ ਖਾਣ ਨਾਲ ਖੱਟੇ ਡਕਾਰਾਂ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 67, ਅੱਖਾਂ ਦੀ ਰੋਸ਼ਨੀ ਵਧਾਉਣ ਲਈ ਜੂਸ ਪੀਣ ਨਾਲ ਅੰਤੜੀਆਂ ਸਾਫ਼ ਹੁੰਦੀਆਂ ਹਨ। ਨੰਬਰ 59, ਮਿੱਠੀਆਂ ਚੀਜ਼ਾਂ ਘੱਟ ਖਾਓ, ਇਸ ਨਾਲ ਮੋਟਾਪਾ ਵੱਧਦਾ ਹੈ। ਨੰਬਰ 70, ਹਲਦੀ ਦੀ ਵਰਤੋਂ ਚਿਹਰੇ ਨੂੰ ਜਵਾਨ ਤੇ ਕਾਇਮ ਰੱਖਦੀ ਹੈ। ਨੰਬਰ 71, ਖਰਬੂਜੇ ਦੇ ਬੀਜ ਚਬਾਉਣ ਨਾਲ ਯਾਦਦਾਸ਼ਤ ਤਿੱਖੀ ਹੁੰਦੀ ਹੈ। ਨੰਬਰ 72, ਜਾਮਣ ਦੇ ਦਰਖਤ ਦੀ ਲੱਕੜ ਦੀ ਧੂਣੀ ਦੇਣ ਨਾਲ ਮੱਖੀਆਂ ਅਤੇ ਕੀੜੇ ਭੱਜ ਜਾਂਦੇ ਹਨ। ਨੰਬਰ 73, ਅੰਗੂਠੇ ਦੀ ਮਾਲਿਸ਼ ਕਰਨ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਨੰਬਰ 75, ਦੁੱਧ ਦੇ ਨਾਲ ਖਜੂਰ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 76, ਪਾਲਕ ਖਾਣ ਤੋਂ ਬਾਅਦ ਸਹੀ ਤਰੀਕੇ ਨਾਲ ਨੀਂਦ ਨਹੀਂ ਆਉਂਦੀ, ਇਸ ਲਈ ਰਾਤ ਨੂੰ ਪਾਲਕ ਖਾਣ ਤੋਂ ਪਰਹੇਜ਼ ਕੀਤਾ ਜਾਵੇ। ਨੰਬਰ 77, ਅੰਗੂਰ ਖਾਣ ਤੋਂ ਬਾਅਦ ਪਾਣੀ ਪੀਣ ਨਾਲ ਹੈਜ਼ਾ ਹੋ ਸਕਦਾ ਹੈ। ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜ਼ਰੂਰੀ ਬੇਨਤੀ ਹੈ ਜੀ, ਜੋ ਵੀ ਇਸ ਵੀਡੀਓ ਨੂੰ ਲਾਈਕ ਕਰੇਗਾ, ਕਮੈਂਟ ਕਰੇਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਉਸਦੇ ਮਾਤਾ-ਪਿਤਾ ਦੀ ਉਮਰ ਜ਼ਰੂਰ ਲੰਬੀ ਕਰੇਗਾ ਅਤੇ ਉਸ ਨੂੰ ਕਾਮਯਾਬੀ ਦੇਵੇਗਾ। ਵੀਡੀਓ ਦੇਖਣ ਲਈ ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਇਸ ਚੈਨਲ ਤੇ ਜੋ ਵੀ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਜੀ।